ਇੱਕ ਬਾਪੂ ਬਲਕੌਰ ਸਿੰਘ ਹੋਰਾਂ ਨੂੰ ਮੇਰਾ ਸੁਝਾਅ ਆ ਸੁਝਾਅ ਕੀ ਬੇਨਤੀ ਹੈ ਇੱਕ ਕਿ ਇੱਕ ਵਧੀਆ ਜੀ ਡਾਂਗ ਵਧੀਆ ਜਾਂ ਕੋਈ ਖੁੰਡਾ ਲਿਆ ਕੇ ਰੱਖੋ ਵੀ ਵਧੀਆ ਜਾਂ ਨਾ ਬਾਈ ਹਸਣ ਵਾਲੀ ਗੱਲ ਨਹੀਂ ਇੱਕ ਵਧੀਆ ਜਾਂ ਖੁੰਡਾ ਕੋਕੇ ਵਾਲਾ ਇਧਰੋਂ ਭਲਾ ਡੇਗ ਨਹੀਂ ਇੱਕ ਪਿੰਡਾ ਉੱਥੋਂ ਮਿਲਦਾ ਉਹ ਲਿਆ ਕੇ ਰੱਖਾ ਕਿਹੜਾ ਮਾੜੇ ਬੰਦੇ ਨੇ ਕਿਹੜੀ ਮਾੜੀ ਸੰਗਤ ਹੈ ਨਾ ਗੇਟ ਖੋਲ ਕਰੋ ਗੇਟ ਖੁੱਲਦਾ ਇਹਨਾਂ ਦੇ ਚਾਰ ਪੰਜ ਮੋਰਾਂ ਦੇ ਤਰ੍ਹਾਂ ਕਰ ਇਹਨਾਂ ਦੇ ਜਿਹੜਾ ਮਾਰਾ ਸਰਕਲ ਇੱਕ ਕਿਉਂਕਿ ਮਾੜੇ ਬੰਦੇ ਸਿੱਧੂ ਦੇ ਆਲੇ-ਦਾਲੇ ਵੀ ਬਹੁਤ ਇਕੱਠੇ ਹੋ ਰਹੇ ਸੀ ਬਲਕੌਰ ਸਿੰਘ ਹੋਰਾਂ ਦੇ ਵੀ ਆਲੇ-ਦਾਲੇ ਕਈ ਮਾੜੇ ਬੰਦੇ ਹੈਗੇ ਨੇ ਤਾਂ ਬਾਪੂ ਨੂੰ ਬੇਨਤੀ ਆ ਕੇ ਖੁੰਡਾ ਵਧੀਆ ਇਹ ਲਿਆ ਕੇ ਰੱਖ ਜੇ کہیں ਤਾਂ ਮੈਂ ਇਹ ਦੇ ਜੂਆਂ ਚਾਰ-ਪੰਜ ਧਰਿਆ ਕਰ ਇਹਨਾਂ ਦੇ ਸੰਤੂ ਸਾਹਿਬ ਬੰਦੇ ਮਨਜਿੰਦਰ ਮਾਖਾ ਜਿਹੜਾ ਉਸਨੇ ਸਿੱਧੂ ਮੂਸੇਵਾਲ ਦੇ ਉੱਤੇ ਕਿਤਾਬ ਲਿਖੀ ਆ ਤੁਹਾਨੂੰ ਪਤਾ ਹੀ ਹੈ ਤੇ ਉਸ ਕਿਤਾਬ ਲਿਖਣ ਤੋਂ ਬਾਅਦ ਸਿੱਧੂ ਮੂਸੇਵਾਲ ਦੇ ਫਾਦਰ ਸਾਹਿਬ ਉਹਨਾਂ ਦੇ ਉੱਤੇ ਕੇਸ ਲਾ ਦਿੰਦੇ ਨੇ ਤੇ ਸੋਸ਼ਲ ਮੀਡੀਆ ਤੇ ਵੀ ਬਹੁਤ ਜ਼ਿਆਦਾ ਇਸ ਚੀਜ਼ ਦਾ ਵਿਰੋਧ ਕੀਤਾ ਗਿਆ ਸੀ ਵੀ ਯਾਰ ਕੇਸ ਇੱਕ ਬੰਦਾ ਸਿੱਧੂ ਤੇ ਕਿਤਾਬ ਲਿਖ ਰਿਹਾ ਹੈ ਤੇ ਉਹਦੇ ਉੱਪਰ ਕੇਸ ਦਾ ਤੁਕ ਕੀ ਬਣਦਾ ਤੁਕਬੰਦੀ ਕੀ ਹੈ ਤੇ ਮਨਜਿੰਦਰ ਮਾਖੇ ਨੇ ਆਪ ਵੀ ਕਿਹਾ ਵੀ ਮੇਰੇ ਨਾਲ ਤਕਾ ਹੋਇਆ ਇਹਦਾ ਅਸਲ ਚ ਰੀਜਨ ਕੀ ਕਾਰਨ ਕੀ ਹੋ ਸਕਦਾ ਭਾਈ ਗੱਲ ਪਤਾ ਕੀ ਹੈ ਜਿਹੜੀ ਇਹ ਕਿਤਾਬ ਲਿਖੀ ਹੈ ਸ਼ਾਇਦ ਲੋਕਾਂ ਨੂੰ ਪਸੰਦ ਵੀ ਬਹੁਤ ਆ ਰਹੀ ਹੈ ਹੈਨਾ ਤੇ ਮੈਂ ਵੀ ਇਹ ਕਿਤਾਬ ਲਿਆ ਕੇ ਪੜੀ ਕਿ ਤੋਂ ਮੈਂ ਕਿਤਾਬ ਲਿਆਇਆ ਲਿਆ ਕੇ ਮੈਂ ਕੁਝ ਕੁ ਪੜੀ ਕੁਝ ਕੁ ਮੇਰੀ ਰਹਿੰਦੀ ਹੈ ਪੜਨਾਂ ਲਈ ਭਾਈ ਕਿਤਾਬ ਇਹ ਹੁਣ ਅਗਰ ਆਪਾਂ ਗੱਲ ਕਰਦੇ ਆਂ ਵੀ ਸਿੱਧੂ ਦੇ ਜਿਹੜੇ ਫਾਦਰ ਸਾਹਿਬ ਨੇ ਸਰਦਾਰ ਬਲਕੌਰ ਸਿੰਘ ਹੋਰੀ ਵੀ ਮਨਜਿੰਦਰ ਮਾਖੇ ਦੇ ਉੱਪਰ ਉਹਨੇ ਕੇਸ ਲਾਇਆ ਸਭ ਤੋਂ ਪਹਿਲਾਂ ਜਿਹੜੀ ਕੇਸ ਲਾਉਣ ਦੀ ਗੱਲ ਆ ਉਹ ਇਹ ਆ ਉਹ ਕਹਿੰਦੇ ਵੀ ਇਹਦੇ ਰਾਈਟ ਨੇ ਜਿਹੜੇ ਸਾਡੇ ਲਵੇ ਨੇ ਵੀ ਅਗਰ ਕੋਈ ਕਿਤਾਬ ਵਗੈਰਾ ਛਾਪਦੀ ਹੈ ਸਾਡੇ ਤੋਂ ਪਰਮਿਸ਼ਨ ਲੈਣੀ ਚਾਹੀਦੀ ਸੀ ਲਿਖਣ ਤੋਂ ਪਹਿਲਾਂ ਕਿਉਂਕਿ ਜਦੋਂ ਵੀ ਐਸੇ ਕਈ ਵੱਡੇ ਲੋਕ ਹੁੰਦੇ ਨੇ ਨਾ ਜਿਨ੍ਹਾਂ ਦੇ ਉੱਪਰ ਫਿਲਮਾਂ ਬਣਦੀਆਂ ਨੇ ਜਾਂ ਕਿਤਾਬਾਂ ਛਾਪਦੀਆਂ ਨੇ ਤਾਂ ਪਰਿਵਾਰ ਦੇ ਨਾਲ ਡਿਸਕਸ ਕਰਨਾ ਜ਼ਰੂਰ ਪੈਂਦਾ ਹੈ ਆਗਰ ਮੈਂ ਸਹੀ ਹਾਂ ਬਹੁਤ ਸਾਰੇ ਕੇਸਾਂ ਦੇ ਵਿੱਚ ਹੈ ਨਾ ਬਹੁਤ ਸਾਰੇ ਕੇਸ ਐਸਵੀ ਨੇ ਲੋਕ ਲਿਖ ਦਿੰਦੇ ਨੇ ਕਦਾ ਤਾਂ ਹੁਣ ਸਿੱਧੂ ਜਿਹੜਾ ਪਰਿਵਾਰ ਆ ਇਹਨਾਂ ਦੇ ਉੱਪਰ ਪਹਿਲਾਂ ਵੀ ਇੱਕ ਕਿਤਾਬ ਲਿਖੀ ਸੀ ਕਿਹੜੇ ਪੱਤਰਕਾਰ ਨੇ ਕਿਤਾਬ ਲਿਖੀ ਸੀ ਓਕੇ ਕਿਤਾਬ ਲਿਖੀ ਕਿਤਾਬ ਰਿਲੀਜ਼ ਵੀ ਹੋਈ ਬਾ ਕਹਾਦਾ ਉਹ ਘਰੇ ਆਏ ਘਰੇ ਆ ਕੇ ਮੇਰੇ ਖਿਆਲ ਚ ਮਾਤਾ ਵਰ ਉਹਨੂੰ ਮਿਲੇ ਤੇ ਫੋਟੋ ਵੀ ਖਿੱਚ ਕੇ ਲੈ ਗਏ ਹਾਂ ਹੋਈ ਸੀ ਪਾਇਦਾ ਹੁਣ ਹੁੰਦਾ ਕੀ ਹੈ ਇੱਕ ਕਿਤਾਬ ਛੱਪ ਜਾਂਦੀ ਹੈ ਕਿਤਾਬ ਛਪਣ ਤੋਂ ਬਾਅਦ ਜਿਹੜਾ ਕਿਤਾਬ ਦਾ ਲੇਖਕ ਹੈ ਉਹ ਕਿਤਾਬ ਦੇ ਜਿਹੜੇ ਰਾਈਟ ਨੇ ਕਿਸੇ ਫਿਲਮਕਾਰ ਨੂੰ ਵੇਚ ਦਿੰਦਾ ਹੈ ਹਮ ਗੱਲ ਸੋਚਣ ਵਾਲੀ ਹੈ ਤੁਸੀਂ ਇਹ ਤੇ ਮੈਂ ਮੱਖੀ ਦੀ ਗੱਲ ਨਹੀਂ ਕਰ ਰਿਹਾ ਬਾਈ ਇਹ ਤਾਂ ਚਲ ਸਿੱਧੂ ਦਾ ਦੋਸਤ ਸੀ ਹੈ ਨਾ ਮਿੱਤਰ ਸੀ ਸਿੱਧੂ ਦਾ ਪਰ ਕਿਸੇ ਰਾਈਟਰ ਦਾ ਤੁਸੀਂ ਦਿਮਾਗ ਦੇਖੋ ਕਿਤਾਬ ਲਿਖੀ ਅੱਗੇ ਉਹਦੇ ਰਾਈਟ ਵੇਚ ਤੇ ਫਿਲਮ ਹਰੇ ਕਿ ਭਾਈ ਇਹਦੇ ਉੱਪਰ ਫਿਲਮ ਬਣਾ ਲੈਣਾ ਹੈ ਨਾ ਹਮ ਉਹ ਹੋਇਆ ਕਿ ਫਿਲਮਕਾਰ ਕਹੂਗਾ ਮੈਂ ਤਾਂ ਇਹ ਕਿਤਾਬ ਦੇ ਆਧਾਰ ਤੇ ਬਣਾ ਰਿਹਾ ਮੇਰੇ ਕੋਲ ਰਾਈਟ ਨੇ ਹੂੰ ਬਿਲਕੁਲ ਪਰ ਉਹ ਜਿਹੜੀ ਫਿਲਮ ਸੀ ਉਹ ਬੜੀ ਮੁਸ਼ਕਲ ਦੇ ਨਾਲ ਬੰਨ ਤੋਂ ਰੁਕੀ ਕਿਉਂਕਿ ਸਿੱਧੂ ਦੇ ਉੱਪਰ ਵੀ ਫਿਲਮ ਬਣੂਗੀ ਸਿੱਧੂ ਦੇ ਫਾਦਰ ਸਾਹਿਬ ਨੇ ਕਿਹਾ ਵੀ ਫਿਲਮ ਬਣੂਗੀ ਮੇਰਾ ਬੋਣਾ ਮਹਾਨ ਸੀ ਐਸੇ ਮਹਾਨ ਲੋਕਾਂ ਦੇ ਉੱਪਰ ਫਿਲਮ ਜ਼ਰੂਰ ਬਣਨੀ ਚਾਹੀਦੀ ਹੈ ਪਰ ਇੱਕ ਸਮਾਂ ਹੁੰਦਾ ਹੈ ਬਿਕਸ ਸਮਾ ਉਹ ਤੇ ਇਹ ਮਣੂਗੀ ਅਜੇ ਫਿਰ ਮਣਾ ਕੀ ਕੀ ਕਰੂਗਾ ਕੋਈ ਹਲੇ ਤੱਕ ਸਿੱਧੂ ਨੂੰ ਇਨਸਾਫ ਹੀ ਨਹੀਂ ਮਿਲਿਆ ਬਿਲਕੁਲ ਬਿਲਕੁਲ ਸਿੱਧੂ ਨੂੰ ਇਨਸਾਫ ਹੀ ਨਹੀਂ ਮਿਲਿਆ ਤੇ ਇੱਕ ਵੈਸੇ ਮੇਰੀ ਗੱਲ ਬਾਪੂ ਬਰਕਾਉਰ ਸਿੰਘ ਹੋਰਾਂ ਨਾਲ ਕਿਤਾਬ ਦੇ ਵਿਸ਼ੇ ਤੇ ਹੋਈ ਨਹੀਂ ਪਰ ਜਿਹੜੀਆਂ ਮੈਨੂੰ ਗੱਲਾਂ ਪਤਾ ਨੇ ਇੱਕਦੋ ਮੈਂ ਉਹ ਦੱਸ ਰਿਹਾ ਤੇ ਇੱਕ ਉਹਨਾਂ ਦਾ ਉਹ ਕਹਿਣਾ ਹੀ ਹੈ ਕਿ ਜਿਹੜਾ ਸਿੱਧੂ ਦਾ ਕੇਸ ਹੈ ਹੂੰ ਉਹਦਾ ਹਲੇ ਤੱਕ ਕੋਈ ਡਿਸੀਜਨ ਨਹੀਂ ਆਇਆ ਇਸ ਕਹਿੰਦੇ ਕਿਤਾਬ ਦੇ ਵਿੱਚ ਐਸੀਆਂ ਬਹੁਤ ਗੱਲਾਂ ਨੇ ਜਿਹੜੀਆਂ ਕਹਿੰਦੇ ਹੋ ਸਕਦਾ ਹੈ ਵੀ ਡਿਸੀਜਨ ਦੇ ਉੱਪਰ ਕਿਤਨਾ ਕਿਤੇ ਕੋਈ ਗਲਤ ਪ੍ਰਭਾਵ ਪਾ ਦੇਣ ਰੱਬ ਨਾ ਕਰੇ ਹੈਨਾ ਤੇ ਇੱਕ ਚੀਜ਼ ਜੋ ਮੇਰਾ ਦਿਮਾਗ ਕਹਿੰਦਾ ਮੇਰਾ ਦਿਮਾਗ ਕਹਿੰਦਾ ਬਾਈ ਹੁਣ ਐ ਲਾਲਾ ਅਲਟਰਾ ਮੇਰੀ ਤੇਰੇ ਨਾਲ ਦੋਸਤੀ ਹੈ ਮੈਂ ਤੇਰੇ ਘਰੇ ਜਾਣਾ ਤੇਰੇ ਨਾਲ ਮੇਰਾ ਬੈਠਣਾ ਉੱਠਣਾ ਖਾਣਾ ਪੀਣਾ ਮੈਨੂੰ ਪਤਾ ਵੀ ਤੇਰੇ ਹਰੇਕ ਬੰਦਾ ਕੁਝ ਕੁ ਚੰਗੀਆਂ ਚੀਜ਼ਾਂ ਵੀ ਹੁੰਦੀਆਂ ਨੇ ਕਿਤਨਾ ਕਿਤੇ ਕੋਈ ਬੰਦਾ ਗਲਤੀਆਂ ਵੀ ਕਰਦਾ ਹੁੰਦਾ ਹੈਨਾ ਤੁਸੀਂ ਵੀ ਕਰਦੇ ਹੋਵੋਗੇ ਸਾਡੇ ਤੋਂ ਵੀ ਹੋ ਜਾਂਦੀਆਂ ਨੇ ਹੋ ਜਾਂਦੀਆਂ ਫਰ ਸੋਡੇ ਨਾਲ ਰੱਬ ਨਾ ਕਰੇ ਜਿੰਦਗੀ ਚ ਕੋਈ ਮਾੜੀ ਘਟਨਾ ਹੋ ਜਾਈ ਕੋਈ ਮਾੜੀ ਘਟਨਾ ਹੋ ਜਾਈ ਤੁਸੀਂ ਇਸ ਦੁਨੀਆ ਤੇ ਫਰਜ਼ ਕਰ ਨਹੀਂ ਰੇ ਰੱਬ ਨਾ ਕਰੇ ਬੱਸ ਇਸ ਮੈਂ ਉਦਾਹਰਨ ਦੇ ਰਿਹਾ ਇੱਕ ਤੇ ਮੈਂ ਬਈ ਚਾਕੇ ਤੇਰੇ ਜਿਹੜੇ ਰਾਜ ਨੇ ਕਰਦੇ ਜਾਂ ਮੈਂ ਤੇਰੀਆਂ ਅੰਦਰਲੀਆ ਗੱਲਾਂ ਨੇ ਚਾਕੇ ਮੈਂ ਉਹਨਾਂ ਦੇ ਉੱਪਰ ਇੱਕ ਮੈਂ ਕਿਤਾਬ ਲਿਖਦਾ ਬਿਲਕੁਲ ਮੈਂ ਇੱਕ ਕਿਤਾਬ ਲਿਖਦਾ ਤੇ ਤੂੰ ਦੱਸ ਆਪਣੇ ਆਪ ਇੱਕ ਸੋਚ ਕੇ ਦੱਸ ਵੀ ਚੰਗੀ ਗੱਲ ਹੋਊਗੀ ਜਾਂ ਮਾੜੀ ਹੋਊਗੀ ਇਹਨੂੰ ਕਹਿੰਦੇ ਨੇ ਮਰੇ ਦੀ ਮਿੱਟੀ ਪਟਣਾ ਮੇਨ ਗੱਲ ਇਹੀ ਹੈ ਵੀ ਇਹ ਇੱਕ ਚੀਜ਼ ਕਿਵੇਂ ਗੱਲ ਹੈ ਇੱਕ ਸਿੱਧੂ ਦੇ ਫੋਨ ਵਾਲੀ ਗੱਲ ਹੈ ਇਸ ਕਿਤਾਬ ਦੇ ਵਿੱਚ ਕਹਿੰਦੇ ਹਾਂ ਮੈਂ ਉਹ ਅਜੇ ਤੱਕ ਕਹੋ ਨਹੀਂ ਕਿਉਂਕਿ ਮੈਂ ਥੋੜੀ ਪੜੀ ਤੱਕ ਪਹੁੰਚੀ ਨਹੀਂ ਤੇ ਹਾਂ ਵੀ ਸਿੱਧੂ ਦੀ ਜਿਹੜੀ ਸਿੱਧੂ ਦਾ ਫੋਨ ਕਹਿੰਦੇ ਨੇ ਵੀ ਸਿੱਧੂ ਦਾ ਫੋਨ ਖੋਇਆ ਗਿਆ ਸੀ ਹੈਨਾ ਤੇ ਵੀ ਉਹੀ ਨੇ ਕਿਹੜੀਆਂ ਚੀਜ਼ਾਂ ਨੇ ਕਿਉਂਕਿ ਹੁਣ ਆ ਲਾਲਾ ਵੀ ਅਸੀਂ ਮੈਂ ਸਿੱਧੂ ਬਾਈ ਦੇ ਉੱਪਰ ਤਕਰੀਬਨ ਤਕਰੀਬਨ 18-1900 ਵੀਡੀਓ ਬਣਾ ਚੁੱਕਿਆ ਹੁਣ ਤੱਕ 18 ਨੂੰ ਮੈਨੂੰ ਐ ਲੱਗਦਾ ਵੀ ਪੰਜਾਬ ਦੇ ਵਿੱਚੋਂ ਸ਼ਾਇਦ ਸਭ ਤੋਂ ਵੱਧ ਕੋਈ ਚੈਨਲ ਹੋਊਗਾ ਵੀ ਸਭ ਤੋਂ ਵੱਧ ਮੈਂ ਸਿੱਧੂ ਦੇ ਉੱਪਰ ਮੈਂ ਵੀਡੀਓ ਬਣਾਈਆਂ ਨੇ ਬਿਲਕੁਲ ਸਿੱਧੂ ਨੂੰ ਮੈਂ ਐਨਾ ਸਮਝਦਾ ਸੀ ਵੀ ਜਦੋਂ ਸਟੇਜ ਤੇ ਸਿੱਧੂ ਜਾਂਦਾ ਸੀ ਮੈਂ ਤੂੰ ਅੱਜ ਪੁੱਛ ਲੋ ਤੁਸੀਂ ਵੀ ਕਿਹੜਾ ਬਿਆਨ ਸਿੱਧੂ ਨੇ ਕਿਹੜੀ ਸਟੇਜ ਦੇ ਉੱਪਰ ਦਿੱਤਾ ਸੀ ਕਿਹੜੇ ਕਲਾਕਾਰ ਬਾਰੇ ਕਿਹੜੀ ਤਰੀਕ ਨੂੰ ਸਿੱਧੂ ਕਦੋਂ ਬੋਲਿਆ ਸੀ ਸਿੱਧੂ ਨੇ ਫਲਾਣੀ ਤਰੀਕ ਵਾਲੇ ਲਾਈਵ ਦੇ ਵਿੱਚ ਕੀ ਬੋਲਿਆ ਸੀ ਬਾਈ ਮੈਂ ਤੈਨੂੰ ਮੂਹ ਜਵਾਨੀ ਦੱਸ ਦੂੰਗਾ ਵੀ ਫਲਾਣੀ ਤਰੀਕ ਨੂੰ ਜਦੋਂ ਸਿੱਧੂ ਲਾਈਵ ਹੋਇਆ ਸੀ ਉਸਨੇ ਫਲਾਣੇ ਕਲਾਕਾਰ ਨੂੰ ਐ ਕਿਹਾ ਸੀ ਜਾਂ ਸਟੇਜ ਦੇ ਉੱਪਰੋਂ ਜਦੋਂ ਸਿੱਧੂ ਬੋਲਿਆ ਸੀ ਫਲਾਣੀ ਜਗ੍ਹਾ ਤੇ ਜਦੋਂ ਉਹਦਾ ਸ਼ੋਅ ਸੀ ਉੱਥੇ ਸਿੱਧੂ ਨੇ ਕਿਹੜੀਆਂ ਕਿਹੜੀਆਂ ਗੱਲਾਂ ਕਹੀਆਂ ਸੀ ਕਿਉਂਕਿ ਮੈਂ ਸਿੱਧੂ ਦੇ ਉੱਪਰ ਐ ਲਾਲਾ ਵੀ ਮੈਂ 18-1900 ਵੀਡੀਓ ਬਣਾ ਚੁੱਕਿਆ ਮੇਰੀ ਕੱਲੀ ਕੱਲੀ ਗੱਲ ਦਿਮਾਗ ਦੇ ਵਿੱਚ ਐ ਫਿਰ ਅਸੀਂ ਵੀ ਇੰਟਰਸਟ ਰੱਖਦੇ ਆ ਵੀ ਸਿੱਧੂ ਦੇ ਹੁਣ ਅਗਰ ਸਿੱਧੂ ਰਿਹਾ ਨਹੀਂ ਅਸੀਂ ਵੀ ਹੁਣ ਕੋਸ਼ਿਸ਼ ਕਰਦੇ ਆ ਵੀ ਸਾਨੂੰ ਜਿਹੜੀਆਂ ਹੋਰ ਗੱਲਾਂ ਨੇ ਪਤਾ ਲੱਗਣ ਇਧਰੋਂ ਉਧਰੋਂ ਅਸੀਂ ਵੀ ਪਤਾ ਕਰ ਲੈਣੇ ਆ ਪਰ ਅਸੀਂ ਇਹਦਾ ਮਤਲਬ ਐ ਨਹੀਂ ਹੈਗਾ ਵੀ ਅਸੀਂ ਕਿਸੇ ਨਾਲ ਵਾਲੇ ਨੂੰ ਦੱਸ ਦਾਂਗੇ ਵੀਡੀਓ ਬਣਾਉਣੀ ਤਾਂ ਦੂਰ ਦੀ ਗੱਲ ਆ ਵੀ ਕਿਸੇ ਨਾਲ ਨਹੀਂ ਦੱਸਤਾ ਬਹੁਤ ਸਾਰੀਆਂ ਗੱਲਾਂ ਸਾਨੂੰ ਵੀ ਪਤਾ ਨੇ ਹੁਣ ਹੁਣ ਉੱਤੇ ਜ ਮੈਂ ਐਸੀ ਚੀਜ਼ਾਂ ਦੇ ਉੱਪਰ ਵੀਡੀਓ ਬਣਾਦਾ ਮੈਂ ਹੋਰ ਬਹੁਤ ਵਿਊ ਲੈ ਲਾ ਹੈ ਨਾ ਤਾਂ ਮੇਰਾ ਕਹਿਣ ਤੋਂ ਮੇਰਾ ਭਾਵ ਇਹ ਹੈ ਵੀ ਉਹਨਾਂ ਦਾ ਗੁੱਸਾ ਇਸ ਚੀਜ਼ ਦੇ ਉੱਪਰ ਆ ਤੇ ਇੱਕ ਚੀਜ਼ ਹੋਰ ਚੱਲ ਰਹੀ ਆ ਹੁਣ ਅਗਰ ਆਪਾਂ ਕਿਤਾਬ ਤੋਂ ਹਟ ਕੇ ਗੱਲ ਕਰਦੇ ਆਂ ਕਿਤਾਬ ਤੋਂ ਅਗਰ ਆਪਾਂ ਹਟ ਕੇ ਗੱਲ ਕਰਦੇ ਆਂ ਇੱਕ ਰਾਜੇ ਬੜਿੰਗੋ ਹੋਰਾਂ ਦੇ ਚੋਣਾਂ ਦੇ ਵਿੱਚ ਬਾਪੂ ਬਲਕੌਰ ਸਿੰਘ ਰਾਜੇ ਬੜਿੰਗੋ ਹੋਰਾਂ ਦੇ ਨਾਲ ਹੈ ਨਾ ਵੀ ਪ੍ਰਚਾਰ ਕਰਨ ਜਾ ਰਿਹਾ ਉੱਥੇ ਵੀ ਲੋਕ ਕਿੰது ਪਰੰਤੂ ਕਰਦੇ ਨੇ ਵੀ ਯਾਰ ਐ ਨਹੀਂ ਕਰਨਾ ਚਾਹੀਦਾ ਜੀ ਪਰ ਇਹ ਬਹੁਤ ਨਾ ਥੋੜੇ ਜਿਹੇ ਲੋਕ ਨੇ ਉਹ ਲੋਕ ਨੇ ਜਿਹੜੇ ਪਹਿਲਾਂ ਸਿੱਧੂ ਦੀਆਂ ਵੀ ਲੱਤਾਂ ਖਿੱਚਦੇ ਰਹੇ ਬਿਲਕੁਲ ਬਿਲਕੁਲ ਸਿੱਧੂ ਨੂੰ ਕਹਿੰਦੇ ਜਦੋਂ ਕਿ ਸਿੱਧੂ ਡਿਸੀਜਨ ਲੈਂਦਾ ਜੀ ਸਭ ਤੋਂ ਵੱਧ ਬੈਡ ਕਮੈਂਟ ਕਰਨੇ ਜਾਂ ਹੋਰ ਕਰਨੇ ਇਹ ਉਹੀ ਲੋਕ ਨੇ ਉਹੀ ਟੋਲਾ ਵਈ ਇਹ ਜਿਹੜੇ ਸਿੱਧੂ ਦੇ ਸੱਚੇ ਫੈਨ ਨੇ ਉਹ ਬਲਕੌਰ ਸਿੰਘ ਹੋਰਾਂ ਨਾਲ ਪਹਿਲਾਂ ਵੀ ਖੜੇ ਸੀ ਅੱਜ ਵੀ ਖੜੇ ਨੇ ਸਿੱਧੂ ਨਾਲ ਵੀ ਖੜੇ ਸੀ ਉਹ ਉਹ ਨਹੀਂ ਮਾਰਾ ਕਹਿੰਦੇ ਹੈਗੇ ਮਾਰਾ ਸੀ ਰੋ ਉਹ ਟੋਲਾ ਕਹਿੰਦਾ ਜਿਹੜਾ ਕਿ ਸਿੱਧੂ ਪਰਿਵਾਰ ਦੀਆਂ ਸਿੱਧੂ ਮੂਸੇਵਾਲੇ ਦੀਆਂ ਹਮੇਸ਼ਾ ਲੱਗਾ ਖਿੱਚਦੇ ਰਹੇ ਸੀ ਸਿੱਧੂ ਦੀਆਂ ਅਤੇ ਬਲਕੌਰ ਸਿੰਘ ਦੀਆਂ ਵੀ ਓਨਾ ਸਮਾਂ ਖਿੱਚਣਗੇ ਜਿੰਨਾ ਸਮਾਂ ਉਹ ਹੈਗੇ ਨੇ ਹਣਾ ਕਿਉਂਕਿ ਉਹ ਲੋਕ ਉਹਨਾਂ ਲੋਕਾਂ ਨੂੰ ਨਾ ਇੱਕ ਡਰ ਹੈ ਨਾ ਕਿ ਪੰਜ 사 ਪੰਜ ਚਾਰ ਮਸਾਲਾਂ ਦੇ ਵਿੱਚ ਸਿੱਧੂ ਨੇ ਕੱਢੇ ਵੱਡੇ ਵੱਡੇ ਝੰਡੇ ਗੱਡੇ ਹੈ ਨਾ ਵੀ ਯਾਰ ਇੱਕ ਤਾਂ ਛੋਟਾ ਸਿੱਧੂ ਆ ਗਿਆ ਇੱਕ ਸਿੱਧੂ ਦੇ ਕਿਹੜੇ ਗਾਣੇ ਅਜੇ ਪਏ ਨਹੀਂ ਕਿਉਂਕਿ ਇਸ ਕਲਾਕਾਰ ਦਾ ਬਾਈ ਐ ਲਾਲਾ ਤੂੰ ਇਹਦਾ ਕਿਹੜਾ ਨਾਮ ਆ ਇਹ ਨਾਮ ਕਦੇ ਖਤਮ ਹੋਣ ਵਾਲਾ ਹੈ ਨਹੀਂ ਤੇ ਬਾਕੀ ਇੱਕਾ ਬਾਪੂ ਬਲਕੌਰ ਸਿੰਘ ਹੋਰ ਮੇਰਾ ਸੁਝਾਅ ਆ ਸੁਝਾਅ ਕੀ ਬੇਨਤੀ ਹੈ ਇੱਕ ਕਿ ਇੱਕ ਵਧੀਆ ਜੀ ਡਾਂਗ ਵਧੀਆ ਜਾਂ ਕੋਈ ਖੁੰਡਾ ਲਿਆ ਕੇ ਰੱਖੋ ਵੀ ਵਧੀਆ ਜਾਂ ਨਾ ਬਾਈ ਹੱਸਣ ਵਾਲੀ ਗੱਲ ਨਹੀਂ ਇੱਕ ਵਧੀਆ ਜਾਂ ਖੁੰਡਾ ਕੋਕੇ ਵਾਲਾ ਇਧਰੋਂ ਭਲਾ ਡੇਕ ਨੇ ਇੱਕ ਪਿੰਡਾ ਉੱਥੋਂ ਮਿਲਦਾ ਉਹ ਲਿਆ ਕੇ ਰੱਖਾ ਕਿਹੜਾ ਮਾੜੇ ਬੰਦੇ ਨੇ ਕਿਹੜੀ ਮਾੜੀ ਸੰਗਤ ਹੈ ਨਾ ਗੇਟ ਖੋਲ ਕਦੋਂ ਗੇਟ ਖੁੱਲਦਾ ਇਹਨਾਂ ਦੇ ਚਾਰ ਪੰਜ ਮੋਰਾਂ ਦੇ ਧਰਿਆ ਕਰ ਇਹਨਾਂ ਦੇ ਜਿਹੜਾ ਮਾੜਾ ਸਰਕਲ ਹੈ ਇੱਕ ਕਿਉਂਕਿ ਮਾੜੇ ਬੰਦੇ ਸਿੱਧੂ ਦੇ ਆਲੇ-ਦਾਲੇ ਵੀ ਬਹੁਤ ਇਕੱਠੇ ਹੋ ਰਹੇ ਸੀ ਬਲਕੌਰ ਸਿੰਘ ਹੋਰਾਂ ਦੇ ਵੀ ਆਲੇ-ਦਾਲੇ ਕਈ ਮਾੜੇ ਬੰਦੇ ਹੈਗੇ ਨੇ ਹੈਗੇ ਨੇ ਤਾਂ ਬਾਪੂ ਨੂੰ ਵੇਣਤੀ ਆ ਕੇ ਖੁੰਡਾ ਵਧੀਆ ਲਿਆ ਕੇ ਰੱਖ ਜੇ کہیں ਤਾਂ ਮੈਦੇ ਜੂਆਂ ਚਾਰ ਪੰਜ ਧਰਿਆ ਕਰ ਇਹਨਾਂ ਦੇ ਯਾਰ ਕਦੋਂ ਸਿੱਧੂ ਸਿੱਧੂ ਇਲੈਕਸ਼ਨ ਦੇ ਵਿੱਚ ਖੜਾ ਹੋਇਆ ਮੈਨੂੰ ਮੀਡੀਆ ਦਿਖਾ ਦੇ ਤੂੰ ਕਿਹੜਾ ਮੀਡੀਆ ਖੜਦਾ ਸੀ ਜਾ ਕੇ ਉੱਥੇ ਪਿਛਲਾ ਚੱਕ ਕੇ ਦੇਖ ਲਓ ਵੀ ਵੋਟਾਂ ਦੇ ਵਿੱਚ ਕਿਹਨੇ ਸਪੋਰਟ ਕਰੀ ਸੀ ਦੋ ਤਿੰਨ ਚੈਨਲ ਸੀ ਜਿਹੜੇ ਨੇ ਸਿੱਧੂ ਦੀ ਸਪੋਰਟ ਕਰੀ ਜਦੋਂ ਸਿੱਧੂ ਇਸ ਦੁਨੀਆ ਤੋਂ ਜਾਂਦਾ ਉਹ ਦੁਨੀਆ ਭਰ ਦਾ ਮੀਡੀਆ ਸਿੱਧੂ ਦੇ ਘਰੇ ਹੂੰ ਸਿੱਧੂ ਦੇ ਘਰੇ ਦੁਨੀਆ ਭਰ ਦਾ ਮੀਡੀਆ ਅੱਜ ਅੱਜ ਦੇ ਸਮੇਂ ਤੇ ਦੇਖ ਲਓ ਕਿਉਂਕਿ ਪਤਾ ਵੀ ਸਿੱਧੂ ਦੇ ਨਾਮ ਤੋਂ ਥੋੜਾ ਵੀ ਅੱਜ ਵੀਊ ਕੱਟਾ ਰਣੇ ਕੋਈ ਨਹੀਂ ਹੈਗਾ ਕੋਈ ਗੱਲ ਕਰਦਾ ਸਿੱਧੂ ਦੀ ਇੱਕ ਦੋ ਡਾਂਗ ਬਾਪੂ ਇਨਾਂ ਦੇ ਵਿੱਚ ਧਰਾ ਕਰ ਕਰੜਿਆ ਮਾੜੇ মিডিਆ ਵਾਲੇ ਨੇ ਠੀਕ ਹੈ ਨਾ ਅਸੀਂ ਤਾਂ ਦੇਖ ਪਹਿਲਾਂ ਵੀ ਸਿੱਧੂ ਦੇ ਪੱਖ 'ਚ ਖੜੇ ਸੀ ਤੇ ਖੜੇ ਰਹਾਂਗੇ ਬਾਈ ਹੈ ਨਾ ਤਾਂ ਇਹ ਥੋੜੀਆਂ ਇਹ ਗੱਲਾਂ ਸੀ ਬਾਕੀ ਕਰੇ ਫੇਰ ਕਰਾਂਗੇ ਆਪਾਂ ਮਿੱਤਰਾ ਗੱਲਬਾਤ ਆ ਤਾਂ ਬਾਈ ਚੰਗੀ ਲੱਗੀ ਹੋਵੇ ਸ਼ੇਅਰ ਕਰ ਦਿਓ ਧੰਨਵਾਦ